ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਦਿਵਸੁ ਰਾਤਿ ਓਦਾਈ ਦਾਇਆ ਖੇਲੈ ਸਗਲ ਜਗਤੁ। ਗੁਰੂ ਸਾਹਿਬ ਨੇ ਪਵਨ ਨੂੰ ਗੁਰੂ ਆਖਿਆ ਔਰ ਤਰਤੀਬ ਜਿਹੜੀ ਹੈ, ਪਿਤਾ ਨੂੰ ਦੂਸਰੇ ਨੰਬਰ ਤੇ, ਪਵਨ ਗੁਰੂ ਹੈ, ਪਾਣੀ ਪਿਤਾ, ਮਾਤਾ ਧਰਤ ਮਹਤ, ਮਾਤਾ ਨੂੰ ਤੀਸਰੇ ਨੰਬਰ ਤੇ। ਗੁਰੂ ਨੂੰ ਪਵਨ ਕਿਉਂ ਕਿਹਾ? ਇਹ ਜਿੰਨੀ ਵੀ ਕੌਨਸ਼ੀਅਸਨੈਸ ਹੈ, ਵਾਈਬ੍ਰੇਸ਼ਨਸ ਨੇ, ਇਹ ਪਵਨ ਦੇ ਵਿੱਚ ਨੇ। ਪਹਿਲੇ ਤੇ ਪਵਨ ਸਰੋਤ ਹੈ ਤੁਹਾਡੇ ਜੀਵਨ ਦਾ, ਆਕਸੀਜਨ ਜਾਂ ਸਪੇਸ। ਜਿੰਨੀ ਵੀ ਸਪੇਸ ਹੈ ਇਸ ਜਗ੍ਹਾ ਤੇ, ਇਸ ਪ੍ਰਿਥਵੀ ਤੇ, ਕਿਸੇ ਹੋਰ ਖੰਡ ਦੇ ਵਿੱਚ, ਬ੍ਰਹਿਮੰਡਾਂ ਦੇ ਵਿੱਚ, ਉਹ ਪਵਨ ਹੈ। ਪਵਨ ਗੁਰੂ ਹੈ ਕਿਉਂਕਿ ਜਿੱਥੇ ਕੁਛ ਨਹੀਂ ਹੈ ਉੱਥੇ ਗੁਰੂ ਹੈ, ਗਿਆਨ ਹੈ। ਸਪੇਸ ਐਮਟੀ ਵੀ ਹੁੰਦੀ ਹੈ। ਹੁਣ ਆਊਟਰ ਸਪੇਸ ਜਦੋਂ ਪ੍ਰਿਥਵੀ ਤੋਂ ਬਾਹਰ ਅਸੀਂ ਦੇਖਦੇ ਹਾਂ ਤੇ ਫਿਰ ਉਹ ਆਊਟਰ ਸਪੇਸ ਜਿਹੜੀ ਹੈ ਉਹਦੀ ਕੋਈ ਲਿਮਿਟ ਹੀ ਨਹੀਂ ਹੈ, ਲਿਮਿਟਲੈਸ ਹੈ। ਲੇਕਿਨ ਉਸ ਸਪੇਸ ਦੇ ਵਿੱਚ ਉਹ ਖਾਲੀ ਨਹੀਂ ਹੁੰਦੀ। ਉਹਨੂੰ ਕਦੀ ਵੀ ਖਾਲੀ ਸਮਝਣ ਦੀ ਭੁੱਲ ਨਾ ਕਰਨਾ, ਕਿਉਂਕਿ ਉਹ 'ਚ ਪਵਨ ਹੈ। ਪਵਨ ਤੋਂ ਮਤਲਬ ਹਰ ਕਿਸਮ ਦੀ ਮੌਜੂਦਗੀ ਹੈ। ਔਰ ਪਵਨ ਨੂੰ ਗੁਰੂ ਆਖਿਆ ਕਿਉਂਕਿ ਗਿਆਨ ਹਰ ਜਗ੍ਹਾ ਮੌਜੂਦ ਹੈ। ਜੇਕਰ ਸੂਰਜ ਬਲ ਰਿਹਾ ਹੈ ਤੇ ਬਿਨਾਂ ਪਵਨ ਤੋਂ ਥੋੜ੍ਹੀ ਬਲ ਰਿਹਾ। ਔਰ ਕਰੋੜਾਂ ਅਰਬਾਂ ਅਣਗਿਣਤ ਸੂਰਜ ਨੇ, ਸਟਾਰਸ ਨੇ, ਬ੍ਰਹਿਮੰਡ ਨੇ। ਗੁਰੂ ਸਾਹਿਬ ਨੇ 550 ਸਾਲ ਪਹਿਲੇ ਕਹਿਤਾ, ਅਰਬਦ ਨਰਬਦ ਧੁੰਧੁਕਾਰਾ। ਜਿਹੜਾ ਪੀਕ ਪੁਆਇੰਟ ਸੀ ਜਿੱਥੋਂ ਇਹ ਉਤਪੱਤੀ ਸ਼ੁਰੂ ਹੋਈ, ਉਹ ਅਰਬ ਔਰ ਜਿੱਥੇ ਨਰਬਦ, ਅਰਬ ਤੋਂ ਬਾਅਦ ਜਿਹੜਾ ਨਾ ਅਰਬ, ਮਤਲਬ ਅਰਬਾਂ ਦੀ ਗਿਣਤੀ ਖਤਮ ਹੋ ਕੇ ਹੁਣ ਉੱਥੇ ਗਿਣਤੀ ਨਹੀਂ ਸੀ। ਅਰਬਦ ਨਰਬਦ ਧੁੰਧੁਕਾਰਾ, ਉਸ ਪੁਆਇੰਟ ਤੇ ਜਾ ਕੇ ਧੁੰਦ ਸੀ ਸਿਰਫ, ਜਿਹੜਾ ਸਭ ਤੋਂ ਪਹਿਲੀ ਉਤਪੱਤੀ ਹੋਈ। ਇਹ ਗੁਰੂ ਸਾਹਿਬ ਨੇ ਬਾਣੀ 'ਚ ਦਰਜ ਕੀਤਾ।
ਸੋ ਪਵਨ ਨੂੰ ਗੁਰੂ ਕਹਿਣ ਦੇ ਮੇਰੇ ਵਰਗੇ ਮੂਰਖ ਨੇ ਜਿੰਨੀ ਕੁ ਅਜੇ ਤੱਕ ਗੱਲ ਸਮਝੀ ਹੈ, ਇਹ ਜਿਹੜੀ ਸਪੇਸ ਹੈ ਉਹ ਗੁਰੂ ਹੈ। ਇਹ ਜਿਹੜੀ ਹਵਾ ਹੈ ਜਿਹਦੇ ਵਿੱਚ ਤੁਸੀਂ ਸਵਾਸ ਲੈ ਰਹੇ ਹੋ, ਜਿਹੜਾ ਹੁਣੇ ਵੀ ਤੁਸੀਂ ਸਾਹ ਲਿਆ ਹੈ, ਇਹ ਗੁਰੂ ਹੈ। ਇਹ ਜਿਹੜੀ ਪਵਨ ਹੈ, ਇਹ ਪਵਨ ਹਰ ਚੀਜ਼ ਨੂੰ ਟਰੈਵਲ ਕਰਾ ਰਹੀ ਹੈ। ਤੁਸੀਂ ਇਹ ਦੇਖੋ ਕਿ ਪਿੱਪਲ ਦਾ ਪੇੜ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ। ਪਿੱਪਲ ਦਾ ਪੇੜ ਤੁਸੀਂ ਦੇਖੋ ਲੋਕਾਂ ਦੀਆਂ ਛੱਤਾਂ ਤੇ ਕਿਧਰੇ ਛੋਟੀ ਜਿਹੀ ਝੀਥ ਵੀ ਹੋਏਗੀ ਉੱਥੇ ਲੱਗਾ ਹੋਏਗਾ। ਕਿਸੇ ਵੀ ਜਗ੍ਹਾ ਤੇ, ਮਤਲਬ ਐਸੀ ਅਨਐਕਸਪੈਕਟਡ ਜਗ੍ਹਾਵਾਂ ਤੇ ਤੁਹਾਨੂੰ ਪਿੱਪਲ ਲੱਗਾ ਮਿਲੇਗਾ। ਉਹਦਾ ਬੀਜ ਕੌਣ ਪਾ ਰਿਹਾ? ਉਹਦਾ ਬੀਜ ਪਵਨ ਪਾ ਰਹੀ ਹੈ। ਪਵਨ ਆਪਣੇ ਵਿੱਚੋਂ ਬੀਜ ਲੈ ਲੈ ਕੇ ਸਾਰੀ ਪ੍ਰਿਥਵੀ ਤੇ ਲਗਾ ਰਹੀ ਹੈ। ਹੁਣ ਉਹਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਇੱਥੇ ਮਕਾਨ ਬਣ ਗਿਆ। ਇਨਸਾਨੀ ਸਰੂਪ ਦੇ ਵਿੱਚ ਜੋ ਵੀ ਤੁਸੀਂ ਕ੍ਰੀਏਟ ਕੀਤਾ ਹੈ, ਪਵਨ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਬੀਜ ਪਾ ਰਹੀ ਹੈ ਹਰ ਜਗ੍ਹਾ। ਉਹ ਕਿਸੇ ਤੁਹਾਡੇ ਮਕਾਨ ਦੀ ਦਰਾਰ 'ਚ ਵੀ ਪੈਂਦਾ ਹੈ, ਉੱਥੇ ਉੱਗ ਪੈਂਦਾ ਹੈ। ਉਹਨੂੰ ਮਿੱਟੀ ਨਹੀਂ ਚਾਹੀਦੀ, ਉਹਨੂੰ ਕੁਛ ਨਹੀਂ ਚਾਹੀਦਾ। ਇਹ ਪਵਨ ਹੈ, ਗੁਰੂ ਹੈ। ਉਹ ਗਿਆਨ ਦੇ ਰੂਪ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਰਿਹਾ ਬਿਨਾਂ ਐਕਸਪੈਕਟ ਕੀਤੇ ਕਿ ਤੁਸੀਂ ਕੌਣ ਹੋ। ਪਵਨ ਗੁਰੂ। ਹੁਣ ਇਸ ਪਵਨ ਦੇ ਵਿੱਚ ਸਭ ਕੁਝ ਹੈ। ਤੁਸੀਂ ਇਹ ਦੇਖੋ, ਅੱਜ ਦੀ ਡੇਟ 'ਚ ਤੁਸੀਂ ਮੋਬਾਈਲ ਇਸਤੇਮਾਲ ਕਰ ਰਹੇ ਹੋ। ਇਹ ਜਿਹੜੇ ਮੋਬਾਈਲ ਤੇ ਤੁਸੀਂ ਮੇਰਾ ਵੀਡੀਓ ਸੁਣ ਰਹੇ ਹੋ, ਇਹ ਮੋਬਾਈਲ ਦੀਆਂ ਜਿਹੜੀਆਂ ਤਰੰਗਾਂ ਨੇ, ਇਹ ਵੀ ਤੇ ਪਵਨ 'ਚ ਨੇ, ਨਜ਼ਰ ਥੋੜ੍ਹੀ ਆ ਰਹੀਆਂ। ਇਹਨੂੰ ਵਾਈਬ੍ਰੇਸ਼ਨਸ ਕਹਿ ਲਓ, ਰੇਡੀਏਸ਼ਨਸ ਕਹਿ ਲਓ, ਕਿੰਨੇ ਹੀ ਨਾਂ ਦਿੱਤੇ ਨੇ ਸਾਇੰਸ ਨੇ। ਗੁਰੂ ਨੇ ਇੱਕੋ ਨਾਂ ਦੇ ਦਿੱਤਾ, ਪਵਨ। ਤੁਸੀਂ ਕਦੀ ਕਿਸੇ ਵਾਸਤੇ ਕੁਝ ਸੋਚਦੇ ਹੋ, ਤੁਹਾਡੇ ਮਨ ਦੇ ਵਿਚਾਰ ਉਤਪੰਨ ਹੋ ਰਹੇ ਹੁੰਦੇ ਨੇ, ਉਹ ਪਵਨ ਦੇ ਰਾਹੀਂ ਟਰਾਂਸਮਿਟ ਹੋ ਜਾਂਦੇ ਨੇ। ਤੁਹਾਨੂੰ ਕੋਈ ਬੰਦਾ, ਤੁਸੀਂ ਕਿਸੇ ਨੂੰ ਬਹੁਤ ਯਾਦ ਕਰ ਰਹੇ ਹੋ, ਉਹਦਾ ਫੋਨ ਆ ਜਾਏਗਾ। ਤੁਸੀਂ ਕਿਸੇ ਨੂੰ ਯਾਦ ਤੁਸੀਂ ਕਰ ਰਹੇ ਹੋ, ਤੁਸੀਂ ਉਹਨੂੰ ਕਨੈਕਟ ਹੋਣ ਲੱਗ ਪਓਗੇ, ਜਿਹਨੂੰ ਸਾਇੰਸ ਨੇ ਜਾਂ ਲੋਕਾਂ ਨੇ ਟੈਲੀਪੈਥੀਆਂ ਕਹਿਣ ਲੱਗ ਪਏ, ਅਲੱਗ-ਅਲੱਗ ਨਾਂ ਦੇਣ ਲੱਗ ਪਏ ਜਿੰਨੀ ਕੁ ਮੱਤ ਹੈ। ਲੇਕਿਨ ਇਹ ਸਭ ਕੁਝ ਪਵਨ ਦੇ ਵਿੱਚ ਹੈ। ਪਵਨ ਕੋਈ ਛੋਟਾ ਇੱਕ ਲਫ਼ਜ਼ ਨਹੀਂ ਹੈ। ਇਹ ਪੂਰੀ ਸ੍ਰਿਸ਼ਟੀ ਦੇ ਵਿੱਚ ਜੋ ਘਟਤ ਹੋ ਰਿਹਾ ਹੈ, ਪਵਨ ਦੇ ਵਿੱਚ ਘਟਤ ਹੋ ਰਿਹਾ ਹੈ। ਸਪੇਸ ਦੇ ਵਿੱਚ ਖੰਡ ਨੇ, ਜਿਹਨੂੰ ਅਸੀਂ ਬ੍ਰਹਿਮੰਡ ਨੇ, ਜਿਹਨੂੰ ਅਸੀਂ ਧਰਤੀਆਂ ਕਹਿੰਦੇ ਹਾਂ, ਸੂਰਜ ਕਹਿੰਦੇ ਹਾਂ, ਪਵਨ ਦੇ ਵਿੱਚ ਹੀ ਨੇ ਉਹ। ਸਪੇਸ ਜਿਹੜੀ ਹੈ ਉਹ ਪਵਨ ਹੈ ਔਰ ਉਹ ਗੁਰੂ ਹੈ। ਉਹੀਓ ਉਹਨਾਂ ਨੂੰ ਦੱਸ ਰਹੀ ਹੈ ਕਿ ਚੱਲਣਾ ਕਿਵੇਂ ਹੈ, ਘੁੰਮਣਾ ਕਿਹਦੇ ਹੈ, ਘੁੰਮਣਾ ਕਿਹਦੇ ਇਰਦ ਗਿਰਦ ਹੈ।
ਕਿਵੇਂ ਬਣਨਾ ਹੈ, ਕਿਵੇਂ ਵਿਨਾਸ਼ ਹੋਣਾ ਹੈ, ਕਿੰਨੀ ਤੁਹਾਡੀ ਆਯੂ ਹੈ, ਸਭ ਪਵਨ ਗੁਰੂ ਦੇ ਰੂਪ 'ਚ ਦੱਸ ਰਹੀ ਹੈ। ਪਵਨ ਗੁਰੂ ਪਾਣੀ ਪਿਤਾ, ਇਹ ਉਤਪੱਤੀ ਦੀਆਂ ਦੋ ਚੀਜ਼ਾਂ ਬਾਅਦ ਚੋਂ ਨੇ, ਲੇਕਿਨ ਗੁਰੂ ਹੀ ਜੋ ਗਿਆਨ ਰੂਪ ਹੈ ਉਹ ਪਵਨ ਹੈ। ਔਰ ਪਵਨ ਸਪੇਸ ਹੈ। ਤੁਸੀਂ ਸਵਾਸਾਂ ਦੇ ਵਿੱਚ ਜਿਹੜਾ ਲੈ ਰਹੇ ਹੋ ਪਵਨ ਹੈ। ਜੋ ਤੁਹਾਡੇ ਵਿੱਚ ਔਰ ਦੂਸਰੇ ਇਨਸਾਨ ਦੇ ਵਿੱਚ ਦੂਰੀ ਹੈ, ਜੇਕਰ ਤੁਸੀਂ ਘਰ 'ਚ ਬੈਠੇ ਹੋ ਤੇ ਇੱਕ ਫਰਲਾਂਗ ਵੀ, ਇੱਕ ਉਂਗਲ ਜਿੰਨੀ ਵੀ ਹੈ, ਉਹਦੇ ਵਿੱਚ ਵੀ ਪਵਨ ਹੈ। ਹਰ ਜਗ੍ਹਾ ਤੇ ਤੁਹਾਡੇ ਇਰਦ ਗਿਰਦ ਪਵਨ ਹੈ। ਔਰ ਇੱਕ ਗੱਲ ਯਾਦ ਰੱਖੋ, ਜਦੋਂ ਇਹ ਪਵਨ ਤੁਹਾਡੇ ਚੋਂ ਖਤਮ ਹੁੰਦੀ ਹੈ, ਇਹ ਸਵਾਸ ਖਤਮ ਹੁੰਦੇ ਨੇ, ਪਵਨ ਹੀ ਸਵਾਸ ਲੈ ਰਹੀ ਹੈ ਨਾ, ਇਹ ਗੁਰੂ ਵਿਲੁਪਤ ਹੁੰਦਾ ਹੈ। ਇਹ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ ਉੱਥੇ ਰਹਿ ਜਾਂਦਾ ਹੈ। ਗੁਰੂ ਸਾਹਿਬ ਦਾ ਪਵਨ ਨੂੰ ਇੰਨਾ ਵੱਡਾ ਰੁਤਬਾ ਦੇਣਾ, ਗੁਰੂ ਦਾ ਰੁਤਬਾ ਦੇਣਾ, ਕੋਈ ਇਹ ਛੋਟੀ ਮੋਟੀ ਗੱਲ ਨਹੀਂ ਹੈ। ਇੱਕ ਇੱਕ ਅੱਖਰ 'ਚ ਗੁਰੂ ਸਾਹਿਬਾਨਾਂ ਦੇ ਇਲਾਹੀ ਬਾਣੀ ਦੇ ਬ੍ਰਹਮ ਗਿਆਨ ਹੈ। ਜੇਕਰ ਅਸੀਂ ਉਹਨੂੰ ਕਨੈਕਟ ਹੋਣ ਲੱਗ ਪਈਏ, ਉਹ ਵੀ ਉਹੀਓ ਰਹਿਮਤ ਕਰ ਸਕਦਾ। ਇਹ ਜਿੰਨੀ ਕੁ ਮੈਨੂੰ ਮੱਤ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਇਹ ਵੀ ਉਹ ਆਪ ਦੇ ਰਿਹਾ ਹੈ। ਇਹ ਜੋ ਮੈਂ ਬੋਲ ਰਿਹਾ ਇਸ ਵੇਲੇ, ਰਿਕਾਰਡ ਕਰ ਰਿਹਾ, ਮੇਰੇ ਅੰਦਰ ਨਹੀਂ ਸੀ, ਨਾ ਮੈਂ ਸੋਚਿਆ, ਉਹ ਦਈ ਜਾ ਰਿਹਾ, ਮੈਂ ਬੋਲ ਰਿਹਾ। ਪਵਨ ਗੁਰੂ, ਫਿਰ ਆਂਦਾ ਪਾਣੀ ਪਿਤਾ। ਜਲ, ਜਲ ਦੇ ਬਾਰੇ ਤੇ ਮੈਂ ਬਹੁਤ ਵਾਰੀ ਗੁਰੂ ਸਾਹਿਬ ਦੇ ਦਿੱਤੇ ਲਫ਼ਜ਼ਾਂ ਨੂੰ ਦੱਸ ਚੁੱਕਾ ਕਿ ਜਲ ਜਿਹੜਾ ਉਹ ਅਕਾਲ ਪੁਰਖ ਦਾ ਰੂਪ ਹੈ, ਕਿਉਂਕਿ ਜਲ ਨੂੰ ਪਿਤਾ ਕਿਹਾ ਗੁਰੂ ਨੇ, ਔਰ ਜਦੋਂ ਅਕਾਲ ਦੀ ਗੱਲ ਕੀਤੀ ਉਹਨੂੰ ਪੁਰਖ ਕਿਹਾ। ਅਕਾਲ ਜਿਹਦੀ ਨਾ ਸਮੇਂ ਦੇ ਵਿੱਚ ਹੈ, ਨਾ ਜੰਮਿਆ ਨਾ ਮਰੇਗਾ। ਪਾਣੀ ਦੀ ਕੋਈ ਆਯੂ ਹੀ ਨਹੀਂ, ਕਿਸੇ ਨੂੰ ਕੀ ਪਤਾ ਕਿੱਥੋਂ ਜੰਮਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਪਾਣੀ ਕਿੱਥੋਂ ਜੰਮਿਆ ਹੋਏਗਾ। ਉਹ ਪਿਤਾ ਹੈ, ਅਕਾਲ ਹੈ, ਉਹਦੇ ਤੇ ਸਮੇਂ ਦਾ, ਕਾਲ ਦਾ ਕੋਈ ਅਸਰ ਹੀ ਨਹੀਂ ਹੈ। ਪਾਣੀ ਨਾ ਮਰਦਾ, ਨਾ ਜਲ ਸਕਦਾ, ਨਾ ਅੱਗ ਲੱਗਦੀ ਹੈ ਉਹਨੂੰ, ਜੋ ਮਰਜ਼ੀ ਕਰ ਲਓ, ਉਹ ਮਰ ਹੀ ਨਹੀਂ ਸਕਦਾ, ਕਿਉਂਕਿ ਉਹ ਜੰਮਿਆ ਹੀ ਨਹੀਂ। ਪਾਣੀ ਦੀ ਕੋਈ ਆਯੂ ਨਹੀਂ। ਪਵਨ ਗੁਰੂ ਪਾਣੀ ਪਿਤਾ। ਪਾਣੀ ਜਿਹੜਾ ਹੈ ਇਸ ਉਤਪੱਤੀ ਦਾ ਕਾਰਨ ਹੈ। ਜਿੰਨੀ ਵੀ ਖੰਡ ਬ੍ਰਹਮੰਡ ਜਿਨ੍ਹਾਂ ਦੇ ਬਾਰੇ ਨਾ ਇਨਸਾਨ ਨਾ ਸਾਇੰਸ ਨਹੀਂ ਸਮਝ ਪਾਈ, ਗੁਰੂ ਸਾਹਿਬ ਨੇ ਵੀ ਕਹਿ ਦਿੱਤਾ ਕਿ ਆਪੇ ਜਾਣੇ ਆਪ। ਇਹ ਜਿਹੜੇ ਪਾਣੀ ਹੈ ਇਹ ਉਤਪੱਤੀ ਹੈ, ਇਹ ਪਿਤਾ ਹੈ, ਇਹ ਅਕਾਲ ਪੁਰਖ ਹੈ।
ਫਿਰ ਕਹਿੰਦੇ ਨੇ ਮਾਤਾ ਧਰਤ। ਧਰਤੀ ਕੋਈ ਵੀ ਏ, ਇਹ ਖਾਲੀ ਇਸ ਧਰਤੀ ਦੀ ਗੱਲ ਨਹੀਂ ਕਰ ਰਹੇ। ਖੰਡ ਬ੍ਰਹਿਮੰਡਾਂ ਦੀ ਜਦੋਂ ਗੱਲ ਕਰ ਰਹੇ ਨੇ, ਅਰਬਦ ਨਰਬਦ ਧੁੰਧੂਕਾਰਾ ਦੀ ਗੱਲ ਕਰ ਰਹੇ ਨੇ, ਤੇ ਉਹਦੇ ਵਿੱਚ ਖੰਡਾਂ ਬ੍ਰਹਿਮੰਡਾਂ ਦਾ ਅੰਤ ਹੀ ਨਹੀਂ ਹੈ। ਕਿੰਨੇ ਹੀ ਬ੍ਰਹਿਮੰਡ, ਕਿੰਨੀਆਂ ਹੀ ਆਕਾਸ਼ ਗੰਗਾਵਾਂ, ਕਿੰਨੇ ਹੀ ਮਲਟੀ ਯੂਨੀਵਰਸਿਸ, ਕੋਈ ਲਿਮਿਟ ਹੀ ਨਹੀਂ ਹੈ। ਉਹ ਕਿਸੇ ਵੀ ਧਰਤ ਦੇ ਉੱਪਰ ਜੇਕਰ ਜੀਵਨ ਹੋਏਗਾ ਤੇ ਉਹ ਪਿਤਾ ਪਾਣੀ ਹੀ ਦੇ ਸਕਦਾ ਹੈ, ਲੇਕਿਨ ਉਹਦੇ ਵਾਸਤੇ ਜਿਹੜੀ ਮਾਂ ਹੈ ਉਹ ਧਰਤ ਹੋਏਗੀ, ਉਹ ਧਰਤੀ ਹੋਏਗੀ। ਉਹ ਧਰਤੀ ਕੋਈ ਵੀ ਹੋ ਸਕਦੀ ਹੈ। ਨਾਸਾ ਵੀ ਕਿਸੇ ਪਲੈਨਟ ਤੇ ਜਾਂਦਾ, ਪਹਿਲੇ ਪਾਣੀ ਲੱਭਦਾ, ਪਹਿਲੇ ਪਿਤਾ ਨੂੰ ਲੱਭਦਾ। ਪਾਣੀ ਹੋਏਗਾ ਤੇ ਜੀਵਨ ਦੀ ਉਤਪਤੀ ਹੋਏਗੀ। ਲੇਕਿਨ ਪਾਣੀ ਉਹ ਸਪੇਸ ਦੇ ਵਿੱਚ ਨਹੀਂ ਲੱਭਦਾ, ਧਰਤ ਤੇ ਲੱਭਦਾ, ਪਲੈਨਟ ਤੇ ਲੱਭਦਾ। ਉਹ ਸਪੇਸ ਦੇ ਵਿੱਚ ਜਿਹਦੇ ਟਰੈਵਲ ਕਰ ਰਿਹਾ, ਉਹ 'ਚ ਪਾਣੀ ਨਹੀਂ ਲੱਭ ਰਿਹਾ। ਧਰਤ ਤੇ ਪਾਣੀ ਹੋਏਗਾ, ਮਾਂ ਕੋਲ ਪਾਣੀ ਹੋਏਗਾ ਤੇ ਉਹ ਪਿਤਾ ਮੌਜੂਦ ਹੈ। ਉਹ ਹੁਣ ਇਸ ਧਰਤ ਨੂੰ ਉਤਪਤੀ ਦੇ ਜੀਵਨ ਦੇ ਸਾਧਨ ਦੇ ਰਿਹਾ, ਲੇਕਿਨ ਉਹਨੇ ਆਪਣੇ ਸਮੇਂ ਤੇ ਦੇਣਾ ਹੈ। ਪਾਣੀ ਪਹੁੰਚਾਉਣ ਦਾ ਤਰੀਕਾ ਵੀ ਉਹ ਅਕਾਲ ਪੁਰਖ ਆਪ ਕਿੱਥੇ ਪਹੁੰਚੇਗਾ, ਸਾਨੂੰ ਕੀ ਪਤਾ ਇਸ ਪ੍ਰਿਥਵੀ ਤੇ ਪਾਣੀ ਕਿੱਥੋਂ ਆਇਆ। ਜੇ ਅਗਰ ਖੰਡ ਟੁੱਟੇ ਹੋਏ ਸੀ, ਟੁੱਟੇ ਖੰਡ ਜੁੜ ਜੁੜ ਕੇ ਸੂਰਜ ਦੀ ਤਪਿਸ਼ ਦੇ ਵਿੱਚ ਆ ਕੇ ਤੇ ਇੱਥੇ ਪਾਣੀ ਕਿੱਥੋਂ ਆਇਆ? ਜਾਂ ਤੇ ਇਹਨਾਂ ਖੰਡਾਂ ਦੇ ਵਿੱਚੋਂ ਆਇਆ, ਤੇ ਖੰਡ ਤੇ ਟੁੱਟੇ ਹੋਏ ਸੀ, ਉਹ ਪਤਾ ਨਹੀਂ ਕਿੱਥੋਂ ਟਰੈਵਲ ਕਰ ਰਹੇ ਸੀ। ਤੇ ਉਹਨੇ ਆਪਣੇ ਆਪ ਨੂੰ ਮੌਜੂਦਗੀ ਜਿਹੜੀ ਹੈ ਉਹ ਪ੍ਰਗਟ ਤਾਂ ਕਰਨੀ ਹੈ ਜਦੋਂ ਉੱਥੇ ਜਿਸ ਸਮੇਂ ਤੇ ਉਤਪਤੀ ਹੋਣੀ ਹੈ। ਇਸ ਧਰਤੀ ਤੇ ਜਲ ਤੇ ਕਦੋਂ ਦਾ ਹੋਣਾ ਹੈ? ਉਹ ਅਕਾਲ ਪੁਰਖ ਤੇ ਕਦੋਂ ਦਾ ਹੋਏਗਾ? ਉਹ ਪਿਤਾ ਪਾਣੀ ਕਦੋਂ ਦਾ ਹੋਏਗਾ ਧਰਤ ਦੇ ਉੱਪਰ, ਮਾਤਾ ਦੇ ਉੱਪਰ? ਲੇਕਿਨ ਉਤਪਤੀ ਕਦੋਂ ਹੋਏਗੀ, ਇਹਦਾ ਇੱਕ ਸਮਾਂ ਨਿਰਧਾਰਿਤ ਹੈ। ਖਾਲੀ ਪ੍ਰਿਥਵੀ ਜਲ ਔਰ ਧਰਤ ਦੇ ਨਾਲ ਤੇ ਕਦੋਂ ਦੀ ਹੋਏਗੀ? ਅਰਬਾਂ ਖਰਬਾਂ ਖਰਬਾਂ ਸਾਲ ਪਹਿਲੇ ਦੀ। ਲੇਕਿਨ ਜੀਵਨ ਜਦੋਂ ਉਹਦੇ ਤੇ ਆਉਣਾ ਸ਼ੁਰੂ ਹੋਏਗਾ, ਉਹ ਉਹਦੇ ਹੁਕਮ ਦੇ ਵਿੱਚ ਹੋਏਗਾ। ਹੁਕਮੈ ਅੰਦਰ ਸਭ ਕੋ। ਉਹ ਜਲ, ਉਹ ਪਿਤਾ ਇਸ ਧਰਤ ਤੇ ਜੀਵਨ ਦੀ ਉਤਪਤੀ ਤਾਂ ਕਰੇਗਾ ਜਦੋਂ ਉਹ ਚਾਹੇਗਾ। ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਫਿਰ ਕਹਿੰਦੇ ਨੇ ਦਿਵਸ ਰਾਤ ਕੋ ਦਾਈ ਦਾਇਆ। ਹੁਣ ਇਹ ਜਿਹੜੀ ਦਿਨ ਔਰ ਰਾਤ ਹੈ ਨਾ, ਇਹ ਦਿਨ ਰਾਤ ਨੂੰ ਉਹਨਾਂ ਨੇ ਦਾਈ ਕਿਹਾ, ਜਿਵੇਂ ਦਾਈਆਂ ਹੁੰਦੀਆਂ ਨਾ ਜਿਹੜੇ ਬੱਚੇ ਨੂੰ ਪਾਲਦੀਆਂ ਨੇ। ਦਿਨ ਔਰ ਰਾਤ, ਦਿਵਸ ਰਾਤ, ਦਾਈ ਦਾਏ ਦੀ ਤਰ੍ਹਾਂ ਉਹਨੂੰ ਫਿਰ ਉਸ ਧਰਤ ਨੂੰ ਉਹ ਪਾਲਦੀ ਹੈ। ਸੂਰਜ ਦੀ ਗਰਮੀ ਕਿੱਥੇ ਆਣੀ ਹੈ, ਕਿੰਨੀ ਆਣੀ ਹੈ, ਕਦੋਂ ਆਣੀ ਹੈ, ਇਹ ਉਹ ਦਾਈ ਦਾਇਆ ਆਪ ਕਰਦੀ ਹੈ। ਫਿਰ ਉਹ ਪ੍ਰਿਥਵੀ, ਉਹ ਧਰਤ, ਉਹ ਕੋਈ ਵੀ ਬ੍ਰਹਿਮੰਡ 'ਚ ਕਿਸੇ ਵੀ ਜਗ੍ਹਾ ਦੀ ਧਰਤ ਹੋਵੇ, ਉਹ ਧਰਤ ਉਸ ਤਾਰੇ ਦੇ ਆਸ-ਪਾਸ ਕਿੰਨੇ ਹੀ ਸੂਖਸ਼ਮ ਤਰੀਕੇ 'ਚ ਘੁੰਮੇਗੀ, ਕਦੋਂ ਘੁੰਮੇਗੀ। ਹੁਣ ਪਲੈਨਟਸ ਤੇ ਕਿੰਨੇ ਨੇ, ਚੰਦਰਮਾ ਵੀ ਹੈ, ਉਹ ਵੀ ਘੁੰਮ ਰਿਹਾ, ਲੇਕਿਨ ਉਹਦੇ ਤੇ ਕੋਈ ਉਤਪੱਤੀ ਨਹੀਂ ਹੈ ਨਾ ਜੀਵਨ ਦੀ, ਉਹ ਬਾਂਝ ਹੈ। ਉਹਨੂੰ ਅਕਾਲ ਪੁਰਖ ਨੇ ਉਹਦੇ ਤੇ ਕੁਝ ਉਤਪੱਤੀ ਨਹੀਂ ਕੀਤੀ, ਉਹਨੂੰ ਬਾਂਝ ਰੱਖਿਆ। ਹੋਰ ਵੀ ਜਿਹੜੇ ਪਲੈਨਟ ਨੇ, ਹੁਣ ਅੱਜ ਮਾਰਸ ਤੇ ਕਹਿੰਦੇ ਨੇ ਜੀ ਕਿ ਉਹਦੇ ਵਿੱਚ ਪਾਣੀ ਹੈ, ਸਰੋਤ ਹੈ, ਕਿਧਰੇ ਬਹੁਤ ਜ਼ਿਆਦਾ ਗਹਿਰਾਈ ਦੇ ਵਿੱਚ ਹੈ, ਕਿਉਂਕਿ ਉਹ ਗਹਿਰਾਈ ਦੇ ਵਿੱਚ ਪਿਤਾ ਬੈਠਾ ਧਰਤ ਦੇ ਅੰਦਰ, ਲੇਕਿਨ ਉਤਪੱਤੀ ਤਾਂ ਕਰੇਗਾ ਜਦੋਂ ਹੁਕਮ ਦੇ ਵਿੱਚ ਹੋਏਗਾ। ਉਤਪੱਤੀ ਹੁਕਮ 'ਚ ਹੋਏਗੀ। ਹੋਰ ਵੀ ਗ੍ਰਹਿਵਾਂ ਤੇ ਹੋ ਸਕਦਾ ਪਾਣੀ ਹਰ ਗ੍ਰਹਿ ਤੇ ਹੋਵੇ, ਹੋ ਸਕਦਾ ਕਿਧਰੇ ਵੀ ਨਾ ਹੋਵੇ, ਜਿਵੇਂ ਚੰਦਰਮਾ ਤੇ ਨਹੀਂ ਹੈ। ਕਿੰਨੇ ਹੀ ਚੰਦਰਮਾ ਨੇ, ਕਿੰਨੀਆਂ, ਇਹ ਵੀ ਤਾਂ ਧਰਤ ਹੈ ਨਾ, ਅਸੀਂ ਉਹਨੂੰ ਚੰਦਰਮਾ ਕਹਿੰਦੇ ਹਾਂ, ਹੈ ਤੇ ਉਹ ਵੀ ਧਰਤ, ਲੇਕਿਨ ਉਹਦੇ ਤੇ ਮਾਲਕ ਨੇ ਉਤਪੱਤੀ ਨਹੀਂ ਕੀਤੀ। ਬਾਣੀ ਇਹ ਕਿਰਪਾ ਉਸ ਅਕਾਲ ਪੁਰਖ ਤੋਂ ਮੰਗੋ ਕਿ ਜੇਕਰ ਜੋ ਸ਼ਬਦ ਸਾਨੂੰ ਆਪਣੀਆਂ ਇੰਦਰੀਆਂ ਰਾਹੀਂ, ਪੰਜ ਇੰਦਰੀਆਂ ਦੇ ਰਾਹੀਂ ਪੜ੍ਹਨ ਦੀ ਤੌਫੀਕ ਦਿੱਤੀ ਹੈ, ਤੇ ਸਮਝਣ ਵਾਸਤੇ, ਜਿਹੜਾ ਬੁੱਝਣ ਵਾਸਤੇ ਇਹ ਬੁੱਧ ਵੀ ਉਹ ਆਪ ਦੇਵੇ, ਇਹਦੀ ਬੁਝਾਈ, ਇਹ ਬੁਝਾਰਤਾਂ ਨੂੰ ਸਮਝਣ ਦੀ ਕਿਰਪਾ ਵੀ ਉਹ ਆਪ ਕਰੇ। ਬਹੁਤ ਸ਼ੁਕਰੀਆ, ਮਿਹਰਬਾਨੀ।